ਮੈਂ ਬਿਲਕੁਲ 100% ਬੇਗੁਨਾ ਸੀਗਾ ਇਨੋਸੈਂਟ ਹੋਣ ਦੇ ਬਾਵਜੂਦ ਮੈਨੂੰ ਇਹ ਜਿਹੜਾ ਸੀਗਾ ਇਹ ਕੈਦ ਕੱਟਣੀ ਪਈ ਆ ਔਰ ਅਫਸੋਸ ਇਸ ਗੱਲ ਦਾ ਵਾ ਕਿ ਅਗਰ ਮੈਂ ਗੁਨਾਹਗਾਰ ਹੁੰਦਾ ਤਾਂ ਫਿਰ ਜਿੰਨੀ ਮਰਜ਼ੀ ਮੈਨੂੰ ਸਜ਼ਾ ਕਰ ਦਿੰਦੇ ਮੈਨੂੰ ਅੰਦਰ ਕਰਦੇ ਜਿੰਨੇ ਮਰਜ਼ੀ ਪਰਚੇ ਦਰਜ ਕਰ ਇਸ ਗੱਲ ਦਾ ਥੋੜਾ ਰੰਜ ਮੇਰੇ ਦਿਲ ਵਿੱਚ ਹੈਗਾ ਨੰਬਰ 1 ਹੈਵਿੰਗ ਸੈਡ ਦੈਟ ਇਸ ਸਾਡੇ ਪੰਜਾਬ ਨਾਲ ਜਾਂ ਪੁਰਾਣੇ ਸਮੇਂ ਤੋਂ ਆ ਕਿ ਤੁਹਾਨੂੰ ਸੱਚ ਬੋਲਣ ਦੀ ਕੀਮਤ ਅਦਾ ਕਰਨੀ ਪੈਂਦੀ ਆ ਮੈਂ ਆਪਣਾ ਇਹੀ ਐਨਲਾਈਜ਼ ਕੀਤਾ ਕਿ ਜੋ ਕੁਝ ਮੇਰੇ ਤੇ ਝੂਠੇ ਪਰਚੇ ਹੋਏ ਇਹ ਉਹ ਸਿਰਫ ਜੋ ਮੈਂ ਬੇਬਾਕ ਹੋ ਕੇ ਪੰਜਾਬ ਦੀ ਮੁੱਦਿਆਂ ਦੀ ਗੱਲ ਆਪਣੇ ਸੂਬੇ ਦੀ ਆਪਣੀ ਕੌਮ ਦੀ ਗੱਲ ਕਰਦਾ ਰਿਆਂ ਇਹ ਉਹਦੀ ਮੈਂ ਸਜ਼ਾ ਭੁਗਤੀ ਆ ਸੱਚ ਬੋਲਣ ਦੀ ਸਜ਼ਾ ਭੁਗਤੀ ਆ ਤੇ ਫਿਰ ਮੈਂ ਸਮਝਦਾ ਫਿਰ ਇਸ ਹਿਸਾਬ ਨਾਲ ਕੋਈ ਬੜੀ ਬਹੁਤ ਵੱਡੀ ਕੋਈ ਸਜ਼ਾ ਨਹੀਂ ਦੇਗੀ ਇੱਕ ਬਹੁਤ ਵੱਡੀ ਸਜ਼ਾ ਨਹੀਂ ਕਿਉਂਕਿ ਜਦੋਂ ਮੈਂ ਨਿਗਾ ਮਾਰਦਾ ਲੇਫਟ ਰਾਈਟ ਮਿਸਾਲ ਦੇ ਤੌਰ ਤੇ ਸਾਡੇ ਬੱਚੇ ਪੰਜਾਬ ਦੇ ਨੌਜਵਾਨ ਅਸਾਮ ਦੀਆਂ ਜੇਲਾਂ ਵਿੱਚ ਬੈਠੇ ਨੇ ਨੈਸ਼ਨਲ ਸੈਕਿਉਰਿਟੀ ਐਕਟ ਲੱਗਿਆ ਉਹਨਾਂ ਨੂੰ 1 ਸਾਲ ਲਈ ਨਜ਼ਰਬੰਦ ਨੇ ਉਹਨੋਂ ਤਾਂ ਬਹੁਤ ਘੱਟ ਹੈਗੀ ਮੇਰੀ ਸਜ਼ਾ ਸਮਝ ਗਏ ਦੂਸਰਾ ਮੈਂ ਨਿਗਾ ਮਾਰੀ ਕਿ ਆਪਣੇ ਨਾਲ ਗੁਆਂਢੀ ਦੇਸ਼ ਪਾਕਿਸਤਾਨ ਉਥੋਂ ਦਾ ਫਾਰਮਰ ਪ੍ਰਾਈਮ ਮਿਨਿਸਟਰ ਇਮਰਾਨ ਖਾਨ ਉਹ ਮੇਰਾ ਆਈਡਲ ਵੀ ਹੈਗਾ ਆਈ ਲਾਈਕ ਹਿਮ ਅ ਲੋਟ ਔਰ ਬਹੁਤ ਅੱਛਾ ਆਦਮੀ ਆ ਉਹਨੂੰ ਫੌਜ ਨੇ ੱੱਕੇ ਨਾਲ ਬਹੁਤ ਮਤਲਬ ਲੰਬੇ ਅਰਸੇ ਤੋਂ ਨਜ਼ਰਬੰਦ ਕੀਤਾ ਹੋਤੇ ਜਦੋਂ ਉਹਦੀ ਇੱਕ ਕੇਸ ਵਿੱਚ ਬੇਲ ਹੁੰਦੀ ਹੈ ਜਿੱਦਾਂ ਮੇਰੇ ਨਾਲ ਹੋ ਰਿਹਾ ਸੀਗਾ ਉਦੋਂ ਨੂੰ ਉਹਦੇ ਤੇ ਹੋਰ ਪਰਚਾ ਦਰਜ ਕਰੰਦੇ ਨੇ ਝੁੱਠਾ ਔਰ ਉਹਨੂੰ ਇਲੈਕਸ਼ਨਾਂ ਤੋਂ ਵਾਂਝੇ ਰੱਖਿਆ ਹੋਇਆ ਵਾ ਸੋ ਜਦੋਂ ਤੀਸਰਾ ਮੈਂ ਮੈਂ ਕਿਉਂਕਿ ਆਈ ਬਿਲੋਂਗ ਟੂ ਬੇਸਿਕਲੀ ਅਕਾਲੀ ਬੈਕਗਰਾਉਂਡ ਮੇਰੇ ਪਿਤਾ ਜੀ ਸਰਦਾਰ ਸੁਖਜਿੰਦਰ ਸਿੰਘ ਉਹਨਾਂ ਨੇ ਇਸ ਤਰ੍ਹਾਂ ਦੀਆਂ ਜੇਲਾਂ ਕੋਈ ਪੰਜਾਬ ਦੀ ਜੇਲ੍ਹ ਹੀ ਨਹੀਂ ਹੋਣੀ ਜਿੱਥੇ ਉਹ ਨਹੀਂ ਨਜ਼ਰਬੰਦ ਰਹੇ ਟੋੜਾ ਸਾਹਿਬ ਦੇ ਨਾਲ ਪਹਿਲਾਂ ਇਮਰਜੈਂਸੀ ਚ 1900 75 ਚ ਉਹਨਾਂ ਨੂੰ ਅਰੇਸਟ ਕੀਤਾ ਸੀਗਾ ਪੂਰੇ 19 ਮਹੀਨੇ ਕੱਟੇ ਉਤੋਂ ਸ਼ੁਰੂ ਹੋ ਗਿਆ ਕੰਮ ਫਿਰ 80 ਦੇ ਦਹਾਕੇ ਵਿੱਚ 90 ਦੇ ਦਹਾਕੇ ਤੱਕ ਤ੍ਰਿਪੁਰਾ ਅਗਰਥਲਾ ਵਰਗੀਆਂ ਜਿਹੜੀਆਂ ਦੂਰ ਦਰਾਡੇ ਜੇਲਾਂ ਉੱਥੇ ਲਗਭਗ ਸਾਲ-ਸਾਲ ਕੱਟੇ ਉਦੋਂ ਵੀ ਨੈਸ਼ਨਲ ਸਿਕਿਉਰਿਟੀ ਐਕਟ ਹੀ ਲੱਗਦਾ ਸੀ ਐਨਐਸਏ ਲੱਗਦਾ ਸੀਗਾ ਸੋ ਇਸ ਕਰਕੇ ਸਾਡੇ ਘਰ ਵਿੱਚ ਇਹ ਪੁਲਿਸ ਆਉਂਦੀ ਇਦਾਂ ਗ੍ਰਿਫਤਾਰ ਕਰਦੀ ਔਰ ਉਹ ਵੀ ਇਦਾਂ ਜਿੱਦਾਂ ਮਤਲਬ ਬੋਗਸ ਰਿਪੋਰਟਸ ਤਿਆਰ ਕਰਕੇ ਪੁਲਿਸ ਵੱਲੋਂ ਉਹਨਾਂ ਨੂੰ ਬਿਲਕੁਲ ਸੋਰਸ ਰਿਪੋਰਟ ਦੇ ਉੱਤੇ ਕਿ ਏ ਮਤਲਬ ਦੇਸ਼द्रोह ਦਾ ਮੁਕਦਮਾ ਬਣਾ ਕੇ ਉਹਨਾਂ ਨੂੰ ਏਦਾਂ ਗ੍ਰਿਫਤਾਰ ਕਰ ਲੈ। ਸੋ ਜਦੋਂ ਮੈਂ ਆਪਣੇ ਪਿਤਾ ਜੀ ਵੱਲ ਦੇਖਦਾ ਹੁਣ ਤਾਂ ਹੈਨਿੰਗ ਏ ਵਿਚਾਰੇ। ਉਹਨਾਂ ਨੇ ਮਤਲਬ ਰਿਪੀਟਿਡਲੀ ਜੇਲਾ ਕੱਟੀਆਂ ਸਾਲ-ਸਾਲ 6-6 ਮਹੀਨੇ 1.5-1.5 ਸਾਲ। ਔਰ ਜਦੋਂ ਉਹਨਾਂ ਵੱਲ ਦੇਖਦਾ ਤਾਂ ਫਿਰ ਮੈਂ ਸੋਚਿਆ ਕਿ ਤੂੰ ਐਡਾ ਕਮਜ਼ੋਰ ਤਾਂ ਹੈਨਿੰਗ ਆ। ਤੋ ਇਸ ਕਰਕੇ ਉਹ ਬਾਕੀ ਉਹ ਕਾਲਪੁਰ ਕੁ ਵਾਹਿਗੁਰੂ ਆ ਸ਼ਕਤੀ ਦੇਣ ਵਾਲਾ। ਮੈਨੂੰ ਆਪਣੇ ਵੱਲੋਂ ਤਾਂ ਸਰਕਾਰ ਦੀ ਕੋਸ਼ਿਸ਼ ਸੀ ਕਿ ਇਹਨੂੰ ਮੈਂਟਲੀ ਟੌਰਚਰ ਕਰੋ। ਮੇਰੇ ਬੈਰਕ ਦੇ ਅੰਦਰ ਕੈਮਰਾ ਲਾਇਆ ਹੋਇਆ ਸੀ ਸਾਡੇ ਭਗਵੰਤ ਮਾਨ ਸਾਹਿਬ ਵੱਡੇ ਆਗੂ ਬਹੁਤ ਇਸ ਵਕਤ ਜਿਹੜੇ 13 ਜ਼ੀਰੋ ਦੀਆਂ ਗੱਲਾਂ ਕਰਦੇ ਨੇ ਐਡਾ ਛੋਟਾ ਤੇ ਲੈ ਐਡਾ ਕਾਇਰ ਬੰਦਾ ਮੈਂ ਸਮਝਦਾ ਇੱਕ ਤਾਂ ਹੁੰਦਾ ਨਾ ਇੱਕ ਤਾਂ ਪਹਿਲੀ ਗੱਲ ਇਹ ਆ ਕਿ ਮੈਨੂੰ ਇਹ ਜਿਹੜੇ ਮੈਂ 110 15 ਦਿਨ ਜਿਹੜੇ ਕੱਟੇ ਨੇ ਇਹ ਸੋਲੀਟਰੀ ਕਨਫਾਈਨਮੈਂਟ ਸੀ ਮੇਰੇ ਮੈਂ ਜੇਲ੍ਹ ਚ ਕਿਸੇ ਨੂੰ ਮਿਲ ਨਹੀਂ ਸਕਦਾ ਮੈਂ ਇਕੱਲਾ ਹੀ ਰਿਹਾ ਉਹਦੇ ਵਿੱਚ ਸਿਰਫ ਦੋ ਆਦਮੀ ਮੇਰੇ ਨਾਲ ਪਾਏ ਹੋਏ ਸੀ ਉਸ ਬੈਰਕ ਦੇ ਵਿੱਚ ਇੱਕ ਕੈਮਰਾ ਬਾਹਰ ਜਿਹੜਾ ਮੇਰੇ ਵਾਰਡ ਦੇ ਉੱਤੇ ਨਿਗਾਹ ਰੱਖਦਾ ਸੀਗਾ ਕਿ ਕੀ ਕਰ ਰਹੇ ਨੇ ਸੈਰ ਕਰਦੇ ਨੇ ਵਰਜਸ਼ ਕਰਦੇ ਕੀ ਕਰਦੇ ਨੇ ਉਦਾਸਤਾ ਨਹੀਂ ਹੈਗੇ ਇੱਕ ਕੈਮਰਾ ਮੇਰੇ ਕਮਰੇ ਦੇ ਅੰਦਰ ਬੈਰਕ ਦੇ which is unprecedented ਉਹ ਮੇਰੀ ਲਾਈਫ ਲਿਬਰਟੀ ਮੇਰੀ ਇੰਡੀਪੈਂਡੈਂਸ ਤੇ ਜਿਹੜਾ ਸੀਗਾ ਸਿੱਧਾ ਹਮਲਾ ਪਰ ਚਲੋ ਇਹ ਸਭ ਕੁਝ ਹੋ ਗਿਆ ਇਹ ਆਪਣੇ ਵੱਲੋਂ ਨਾ ਦੱਸਿਆ ਕਿ ਇਹਨੂੰ ਮੈਂਟਲ ਟੌਰਚਰ ਕਰੋ ਪਰ ਮੈਂ ਜਿੱਦਾਂ ਕਹਾਂ ਨਾ ਉਹ ਕਾਲਪੁਰਕ ਵਾਹਿਗੁਰੂ ਬਹੁਤ ਬਿਆਨਤ ਹੈ ਉਹ ਸੱਚ ਦਾ ਸਾਥ ਦਿੰਦਾ ਵਾ ਕੂੜ ਨੁਕਟੇ ਨਾਨਕਾ ਓੜਕ ਸੱਚ ਰਹੇ ਸੱਚ ਨੇ ਸੱਚ ਹੀ ਰਹਿਣਾ ਉਹਨੂੰ ਜਿੰਨਾਂ ਮਰਜ਼ੀ ਦਬਾਈ ਚਲੋ ਸੋ ਮੈਂ ਨਹੀਂ ਕਹਿੰਦਾ ਕਿ ਮੈਂ ਬਹੁਤ ਬਲਵਾਨ ਆ ਪਰ ਮੈਂ ਵਾਹਿਗੁਰੂ ਦੀ ਕਿਰਪਾ ਨਾਲ ਮੈਂਟਲੀ ਮੋਰ ਸਟਰੋਂਗ ਹੋ ਕੇ ਬਾਹਰ ਨਿਕਲਿਆ ਹਾਂ ਔਰ ਆਉਣ ਵਾਲੇ ਸਮੇਂ 'ਚ ਮੈਂ ਹੁਣ ਜਦੋਂ ਮੈਨੂੰ ਤਾਂ ਪਤਾ ਹੀ ਕੁਝ ਨਹੀਂ ਬਾਹਰ ਕੀ ਹੋ ਰਿਹਾ ਮੈਂ ਜਦੋਂ ਬੈਠੂਗਾ ਆਪਣੇ ਪਰਿਵਾਰ ਨਾਲ ਆਪਣੇ ਦੋਸਤਾਂ ਮਿੱਤਰਾਂ ਨਾਲ ਕਿਉਂਕਿ ਮੇਰੀ ਪਾਰਟੀ ਨੇ ਔਰ ਸਾਰੀਆਂ ਪਾਰਟੀਆਂ ਦੇ ਆਗੂਆਂ ਨੇ ਮਤਲਬ ਸਰਪ੍ਰਾਈਜ਼ਿੰਗਲੀ ਭਾਜਪਾ ਵਾਲਿਆਂ ਨੇ ਅਕਾਲੀ ਦਲ ਵਾਲਿਆਂ ਨੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵਾਲਿਆਂ ਨੇ ਕਿਸਾਨ ਯੂਨੀਅਨਾਂ ਨੇ ਮੇਰੀ ਆਪਣੀ ਕਾਂਗਰਸ ਪਾਰਟੀ ਦਾ ਕੋਈ ਲੀਡਰ ਨਹੀਂ ਰਿਹਾ ਜਿਹੜਾ ਮੈਨੂੰ ਮਿਲਿਆ ਨਹੀਂ ਜਿਹੜੀ ਮੇਰੀ ਸਪੋਰਟ ਨਾਲ ਸਭ ਦਾ ਬੜਾ ਸ਼ੁਕਰਗੁਜ਼ਾਰ ਹਾਂ ਉਸ ਅਕਾਲਪੁਰ ਦਾ ਇੱਕ ਮਿੰਟ ਅਕਾਲਪੁਰ ਦਾ ਸ਼ੁਕਰਗੁਜ਼ਾਰ ਹਾਂ ਹਲਕਾ ਪੁਲੱਥ ਦੇ ਲੋਕਾਂ ਦਾ ਸ਼ੁਕਰਗੁਜ਼ਾਰ ਹਾਂ ਆਪਣੇ ਐਨ ਆਰ ਆਈ ਵੀਰਾਂ ਭਰਾਵਾਂ ਦਾ ਸ਼ੁਕਰਗੁਜ਼ਾਰ ਬਾਕੀ ਡਿਟੇਲਡ ਗੱਲ ਜਿਹੜੀ ਆ ਉਹ ਆਉਣ ਵਾਲੇ 1-2 ਦਿਨ ਬਾਅਦ ਆਰਾਮ ਨਾਲ ਲੈ ਲੈਂਦਾ ਇਸ ਕਰਕੇ ਪਰ ਇੱਕ ਗੱਲ ਯਾਦ ਰੱਖਿਓ ਕਿ ਇਹ ਕੋਈ ਮਤ ਸਮਝੇ ਕਿ ਮੇਰਾ ਮਨੋਬਲ ਗਿਰਾ ਕੇ ਤੇ ਮੈਨੂੰ ਕੋਈ ਤਸ ਤੋਂ ਮਸ ਕਰ ਸਕਦਾ ਲੜਾਈ ਮੇਰੀ ਪੰਜਾਬ ਦੇ ਵਾਸਤੇ ਜਾਰੀ ਹੈ